ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਠੀਂਡਾ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਜਿੱਥੇ ਤੁਸੀਂ ਦੇਖ ਰਹੇ ਆ, ਇਹ ਮੇਨ ਗੇਟ ਵਾ ਜੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਪਿੰਡ ਠੀਂਡਾ। ਇਹ ਆਪਾਂ ਮੇਨ ਦਰਵਾਜ਼ਾ ਦੇਖ ਰਹੇ ਆ। ਇੱਥੇ ਰਾਤ ਕੋਈ ਚਾਰ ਵਜੇ ਦੇ ਕਰੀਬ ਅਸਮਾਨੀ ਬਿਜਲੀ ਪਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਗੁੰਮਟ ਨੂੰ ਨੁਕਸਾਨਿਆ ਗਿਆ ਵਾ ਕਿ ਆਓ ਅੰਦਰ ਜਾ ਕੇ ਹੁਣ ਦੇਖਦੇ ਆ ਇਹ ਕਿੰਨਾ ਕੁ ਨੁਕਸਾਨਿਆ ਗਿਆ। ਸਾਹਮਣੇ ਤੁਸੀਂ ਗੁੰਮਟ ਦੇਖਦੇ ਆ। ਹਾਂਜੀ, ਨਿਸ਼ਾਨ ਸਾਹਿਬ ਦੇ ਵੀ ਤੁਸੀਂ ਦਰਸ਼ਨ ਕਰ ਰਹੇ ਆ। ਆਓ ਫਿਰ ਅੰਦਰ ਜਾ ਕੇ ਦੇਖਦੇ ਹਾਂ ਜੀ ਕਿਹੋ ਜਿਹੇ ਹਾਲਾਤ ਹੋਏ ਆ ਗੁੰਮਟ ਦੇ। ਸਾਰੀਆਂ ਸੰਗਤਾਂ ਸਾਡੇ ਨਾਲ ਠਿੰਡਿਆਂ ਦੀਆਂ ਜੁੜ ਚੁੱਕੀਆਂ। ਆਓ ਦੇਖਦੇ ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਗੁਰਦੁਆਰਾ ਸਾਹਿਬ ਦੇ ਗੁੰਮਟ ਦਾ ਕਿੰਨਾ ਕੁ ਨੁਕਸਾਨ ਹੋਇਆ। ਆਓ ਜਾ ਕੇ ਦੇਖਦੇ ਹਾਂ। ਪਿੰਡ ਠੀਂਡਾ ਦੇ ਵਿੱਚ ਜਿਹੜੀ ਸਵੇਰੇ ਚਾਰ ਤੋਂ ਪੰਜ ਕੁ ਵਜੇ ਬਿਜਲੀ ਬਹੁਤ ਗੜਕਦੀ ਸੀਗੀ, ਤਾਂ ਉਹਨਾਂ ਪਿੰਡ ਠੀਂਡਾ ਦੇ ਵਿੱਚ ਨੁਕਸਾਨ ਕੀਤਾ। ਇਹ ਆਹ ਗੁੰਮਟ ਉੱਤੇ ਇਹ ਆਹ ਸਾਹਮਣੇ ਹੁਣ ਤੁਸੀਂ ਦੇਖ ਸਕਦੇ ਆ ਕਿ ਅਸਮਾਨੀ ਬਿਜਲੀ ਪਈ ਆ, ਉਹਨਾਂ ਆਹ ਨੁਕਸਾਨ ਕੀਤਾ, ਗੁੰਮਟ ਨੂੰ ਪਾੜ ਦਿੱਤਾ ਵਾ। ਇੱਦਾਂ ਲੱਗਦਾ ਜਿੱਦਾਂ ਝਰੀ ਮਾਰੀ ਹੁੰਦੀ ਆ ਬਿਜਲੀ ਵਾਲਿਆਂ ਨੇ, ਇੱਦਾਂ ਲੱਗਦੀ ਆ। ਤਾਂ ਆਹ ਮੈਂ ਤੁਹਾਨੂੰ ਦਿਖਾਉਣਾ ਜੀ ਹੁਣ, ਇਹ ਆਹ ਉਹਦੇ ਰੋੜੇ ਜਿਹਾ ਵਿੱਚੋਂ ਗੁੰਮਟ ਦੇ ਕੱਢਦੇ ਕੱਢ ਕੇ ਆਹ ਰੋੜੇ ਮਾਰਿਓ ਆ, ਪੱਥਰ ਜਿਹਾ ਆ। ਤੇ ਆਹ ਦੇਖੋ, ਮੈਂ ਤੁਹਾਨੂੰ ਸਿੱਧੇ ਕਰਕੇ ਦਿਖਾਵਾਂ। ਇਹ ਆਹ ਦੇਖੋ ਪੱਥਰ ਇਹ ਉੱਤੇ ਲੱਗਿਓ ਆ, ਆਹ ਕਾਫੀ ਖਿਲਰਿਆ ਪਿਆ ਪੱਥਰ, ਆਲੇ ਦੁਆਲੇ ਘਰਾਂ ਦੇ ਵਿੱਚ ਵੀ ਜਾ ਡਿੱਗਿਆ। ਇਹ ਪੱਥਰ ਦੇ ਟੁਕੜੇ ਪਏ ਆ। ਹਾਂਜੀ, ਯਾਨੀ ਕਿ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਕੋਈ ਇਹ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਇਹ ਸਿਰਫ ਇਹ ਗੁੰਮਟ ਦਾ ਨੁਕਸਾਨ ਹੋਇਆ। ਅੰਦਰ ਤਾਂ ਇੱਦਾਂ ਹੀ ਲੱਗਾ ਜਿੱਦਾਂ ਕੋਈ ਗੋਲੀ ਚੱਲੀ ਉਹਦਾ ਨੁਕਸਾਨ ਨਿਸ਼ਾਨ ਹੁੰਦਾ। ਇੱਥੇ ਆਹ ਗੁੰਮਟ ਪਾੜਿਆ, ਆਹ ਤੁਸੀਂ ਜਿਹੜਾ ਦੇਖ ਰਹੇ ਆ। ਹਾਂਜੀ, ਇਹ ਪਿੰਡ ਠੀਂਡਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਆ, ਜਿਹਦੇ ਵਿੱਚ ਬਿਜਲੀ ਨੇ ਨੁਕਸਾਨ ਕੀਤਾ। ਹਾਂਜੀ,
ਭਗਤਾਂ ਦਾ ਰਖਵਾਲਾ ਤੂੰ ਹੀ ਆ, ਤੂੰ ਹੀ ਆ ਭਗਤਾਂ ਦਾ।
ਤੇ ਅਸੀਂ ਪਿੰਡ ਠੀਂਡਾ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹਾਂ ਜੀ।
ਆ ਵੀ ਬਣਾਇਓ।
ਇਹ ਹੁਣ ਤੁਸੀਂ ਪਿੰਡ ਠੀਂਡੇ ਨੂੰ ਦੇਖ ਰਹੇ ਆ। ਗੁਰੂ ਮਹਾਰਾਜ ਬੜੀ ਕਿਰਪਾ ਕੀਤੀ ਹੈ, ਪਿੰਡ ਦਾ ਬਚਾਅ ਹੋ ਗਿਆ, ਗੁਰਦੁਆਰਾ ਸਾਹਿਬ ਦਾ ਵੀ ਬਚਾਅ ਹੋ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਬਚਾਅ ਹੋ ਗਿਆ। ਸਾਰੇ ਪਾਸੇ ਗੁਰੂ ਮਹਾਰਾਜ ਆਪੇ ਬਚਾਅ ਕਰਨ ਵਾਲੇ ਆ। ਜਾਂ ਤੁਸੀਂ ਪਿੰਡ ਠੀਂਡਾ ਤੋਂ ਲਾਈਵ ਤਸਵੀਰਾਂ ਦਿਖਾਉਂਦੇ ਆ। ਤਾਂ ਇਹ ਗੁੰਮਟ ਹੈ ਆਹ ਤੁਸੀਂ ਹੁਣ ਐਨ ਚੰਗੀ ਤਰ੍ਹਾਂ ਦੇਖ ਸਕਦੇ ਆ ਕਿ ਜਿਵੇਂ ਝਰੀ ਮਾਰੀ ਹੁੰਦੀ ਆ।
ਪਿੱਤਲ ਤਾਂ
ਆ ਕਾਫੀ ਇੰਨਾ ਪਾੜਿਆ ਜੀ। ਬਾਕੀ ਆਓ ਨਗਰ ਨਿਵਾਸੀਆਂ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ। ਤੁਸੀਂ ਗੁੰਮਟ ਦਾ ਅੰਦਰਲਾ ਪਾਸਾ ਦੇਖ ਸਕਦੇ ਆ ਜੀ। ਆਹ ਇੰਨਾ ਪਾੜ ਦਿੱਤਾ, ਉਹ ਗੁੰਮਟ ਦੇ ਵਿੱਚ ਗਲਾ ਕੱਢ ਕੇ ਆ ਗਈ ਬਿਜਲੀ ਬਾਹਰ ਨੂੰ, ਆਰ ਪਾਰ ਹੋ ਗਈ ਆ, ਪਰ ਕਾਫੀ ਬਚਾਅ ਹੋ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡ ਠੀਂਡਾ ਤੋਂ ਲਾਈਵ ਹੋ ਰਿਹਾ ਜੀ। ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗੁੰਮਟ ਦੇ ਵਿੱਚ ਸਵੇਰੇ ਚਾਰ ਸਾਢੇ ਚਾਰ ਵਜੇ ਅਸਮਾਨੀ ਬਿਜਲੀ ਪਈ ਆ, ਉਹਦੇ ਨਾਲ ਗੁੰਮਟ ਦਾ ਨੁਕਸਾਨਿਆ ਗਿਆ ਵਾ। ਆਓ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਇਹ ਬਿਜਲੀ ਪਈ ਆ, ਕਿਹਨੇ ਦੇਖੀ ਆ ਜਾਂ ਆਲੇ ਦੁਆਲੇ ਘਰਾਂ 'ਚ ਕੀ ਨੁਕਸਾਨ ਹੋਇਆ। ਆਓ ਇੱਥੇ ਪਿੰਡ ਠੀਂਡਾ ਦੀ ਸੰਗਤ ਦੇ ਨਾਲ ਕਰਦੇ ਆ। ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਕਮੇਟੀ ਮੈਂਬਰ ਵੀ ਸਾਡੇ ਨਾਲ ਮੌਜੂਦ ਹੈ ਇਸ ਵੇਲੇ, ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣਾ ਕੀ ਨਾਂ ਜੀ?
ਸਤਿ ਸ਼੍ਰੀ ਅਕਾਲ। ਮੈਂ ਦੇਵਰਾਜ ਜੀ, ਦੇਵਰਾਜ।
ਹਾਂਜੀ, ਕੀ ਦੇਖਿਆ ਤੁਸੀਂ ਜਦੋਂ ਬਿਜਲੀ ਪਈ ਆ?
ਹਾਂਜੀ, ਅਸੀਂ ਜੀ ਕੋਈ ਲਗਭਗ ਸਵੇਰੇ ਚਾਰ ਵਜੇ ਦੇ ਕਰੀਬ ਜਿੱਦਾਂ ਇੱਥੇ ਬਿਜਲੀ ਕਾਫੀ ਬੜੇ ਜ਼ੋਰ ਨਾਲ ਪਈ ਆ, ਤੇ ਸਵੇਰੇ ਜਦੋਂ ਅਸੀਂ ਇੱਥੇ ਆ ਕੇ ਦੇਖਿਆ, ਗੁਰੂ ਘਰ ਵਿਖੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦਾ ਗੁੰਮਤ ਦੇਖਿਆ, ਉੱਥੇ ਬੜੇ ਕਾਫੀ ਉੱਥੇ ਗੁੰਮਤ ਦੇ ਨੁਕਸਾਨ ਹੋਇਆ ਸੀ ਤੇ ਬੜੇ ਜ਼ੋਰ ਦੇ ਨਾਲ ਕਾਫੀ ਉੱਥੇ ਟਾਈਲਾਂ ਵਗੈਰਾ ਹੋਰ ਉੱਥੇ ਗੁੰਮਤ ਦੇ ਕਾਫੀ ਜਿੱਦਾਂ ਇੱਟਾਂ ਰੋੜੇ ਜਿਹੜੇ ਸੀਗੇ ਬਹੁਤ ਜ਼ੋਰ-ਜ਼ੋਰ ਦੇ ਨਾਲ ਪੱਥਰ, ਹਾਂਜੀ, ਪੱਥਰ ਉਹ ਬਹੁਤ ਜ਼ੋਰ ਦੇ ਨਾਲ ਟਾਈਲਾਂ ਫਟੀਆਂ ਤੇ ਆਲੇ ਦੁਆਲੇ ਕਾਫੀ ਘਰਾਂ ਦੇ ਪਿੱਛੇ ਦੂਰ ਦੂਰ ਤੱਕ ਜਿਹੜਾ ਹੈਗਾ ਆ ਉਹਦਾ ਨੁਕਸਾਨ ਹੋਇਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਪੱਥਰ ਲੱਗਾ, ਪੱਥਰ ਆ ਨਾਲ ਖਿਲਰ ਗਿਆ। ਠੀਕ ਆ, ਨੁਕਸਾਨ ਹੋਇਆ।
ਹਾਂਜੀ,
ਇਹ ਜਦੋਂ ਤੁਹਾਡੇ ਵੀ ਦਰਵਾਜ਼ਿਆਂ ਜਾਂ ਕੂਲਰ 'ਚ ਜਾਂ ਕਿਤੇ ਵੱਜੀ ਹੈ ਗੋਲੀ ਵਾਂਗੂ ਵੱਜੇ, ਕੋਈ ਤੁਸੀਂ ਡਰ ਜਿਹਾ ਨਹੀਂ ਮਹਿਸੂਸ ਕੀਤਾ?
ਇਹ ਤਾਂ ਇਹ ਤਾਂ ਜੀ ਬਹੁਤ ਜਿੱਦਾਂ ਸਾਰਾ ਪਿੰਡ ਹੀ ਸਾਰਾ ਹੀ ਜੀ, ਅਸੀਂ ਤਾਂ ਐ ਨੂੰ ਘਬਰਾ ਗਏ ਜੀ, ਸਾਰਾ ਪਿੰਡ ਹੀ ਘਬਰਾ ਗਿਆ ਵੀ ਪਤਾ ਨਹੀਂ ਕੀ ਇੰਨਾ ਬੜੇ ਜ਼ੋਰ ਦੇ ਨਾਲ ਜਿੱਦਾਂ ਬੰਬ ਫਟਿਆ ਹੁੰਦਾ, ਇਸ ਤਰ੍ਹਾਂ ਗੁੰਮਤ ਦੇ ਉੱਤੋਂ ਬੜੀ ਜ਼ੋਰ ਦੇ ਨਾਲ ਆਵਾਜ਼ ਆਈ ਆ।
ਘਬਰਾਹਟ ਜਿਹੀ ਨਹੀਂ ਹੋਈ? ਹਾਂਜੀ, ਇੱਦਾਂ ਹੋਈ ਆ। ਠੀਕ ਹੈ, thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਓ ਜੀ, ਹੁਣ ਮਾਸਟਰ ਸਾਡੇ ਨਾਲ ਅਮਰਜੀਤ ਸਿੰਘ ਜੀ ਆ ਗਏ, ਇਹਨਾਂ ਨਾਲ। ਹਾਂਜੀ, ਦੱਸੋ ਜੀ ਗੁਰਦੁਆਰਾ ਸਾਹਿਬ ਬਾਰੇ ਕੀ ਤੁਸੀਂ ਦੇਖਿਆ?
ਹਾਂਜੀ, ਰਾਤ ਸਾਢੇ ਕੁ ਚਾਰ ਵਜੇ ਅਸਮਾਨੀ ਬਿਜਲੀ ਕਾਫੀ ਪਈ ਗੜਕੀ ਆ, ਉਹਦਾ ਜੋ ਅਸਰ ਆ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਦੇ ਗੁੰਮਟ ਤੇ ਪਿਆ।
ਹਾਂਜੀ ਹਾਂਜੀ।
ਉਹ ਬਿਜਲੀ ਦੀ ਤਾਰ ਸੀ, ਕਨੈਕਸ਼ਨ ਕੱਢਿਆ ਸੀ ਉੱਪਰ ਨੂੰ, ਤੇ ਉਹਦੇ ਤੋਂ ਮਤਲਬ ਉਹ ਬਿਜਲੀ ਦੀ ਤਾਰ ਵੀ ਸੜ ਗਈ ਤੇ ਪਾਈਪ ਵੀ ਸੜ ਗਿਆ ਤੇ ਗੁੰਮਟ ਦਾ ਕਾਫੀ ਨੁਕਸਾਨ ਹੋਇਆ।
ਹਾਂਜੀ। ਹਾਂਜੀ। ਇਹ ਜਿੱਥੇ ਉਹ ਝਰ ਝਰੀ ਜਿਹੀ ਆ ਗਈ ਆ, ਉੱਥੇ ਬਿਜਲੀ ਦੀ ਤਾਰ ਸੀ।
ਤਾਂ ਆਲੇ ਦੁਆਲੇ, ਹਾਂਜੀ ਹਾਂਜੀ, ਉੱਥੇ ਬਿਜਲੀ ਤਾਰ ਸੀ ਤੇ ਉਹ ਤਾਰ ਵੀ ਸੜ ਗਈ ਤੇ ਪਾਈਪ ਵੀ ਸੜ ਗਿਆ।
ਹਾਂਜੀ, ਠੀਕ ਆ।
ਔਰ ਆਲੇ ਦੁਆਲੇ ਕਾਫੀ ਉਹ ਜਿਹੜਾ ਟਾਈਲਾਂ ਲੱਗੀਆਂ ਆਲੇ ਦੁਆਲੇ ਘਰਾਂ ਦੇ ਵਿੱਚ ਖਿਲਰੀਆਂ ਤੇ ਲੋਕੀ ਕਾਫੀ ਡਰ ਗਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
Thank you ਜੀ। ਜੀ ਮੈਂ ਬਾਕੀ ਸੰਗਤ ਬਹੁਤ ਖੜੀ ਆ, ਤਾਂ ਤੁਹਾਨੂੰ ਸਾਰੀ ਦਿਖਾਉਂਦੇ ਆ। ਇਹ ਪਿੰਡ ਠੀਂਡਾ ਦੀ ਸੰਗਤ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਦੇ ਵਿੱਚੋਂ ਅਸੀਂ ਲਾਈਵ ਹੋ ਰਹੇ ਹਾਂ। ਇਸ ਵੇਲੇ ਅਸੀਂ ਗੁਰੂ ਘਰ ਦੇ ਵਿੱਚ ਖੜੇ ਆ ਤੇ ਸੰਗਤ ਸਾਰੀ ਠੀਂਡੇ ਤਕਰੀਬਨ ਇਕੱਠੀ ਹੋਈ ਆ ਤੇ ਅਜੇ ਵੀ ਇਹਨਾਂ ਦੇ ਚਿਹਰਿਆਂ ਤੋਂ ਤੁਸੀਂ ਖੌਫ ਦੇਖ ਸਕਦੇ ਆ, ਡਰ ਦਾ, ਕਿ ਜਦੋਂ ਬੰਬ ਚੱਲਿਆ ਇੱਦਾਂ ਚੱਲਿਆ ਕਿ ਗੁੰਮਟ ਕਾਫੀ ਨੁਕਸਾਨਿਆ ਗਿਆ, ਪਰ ਗੁਰੂ ਨੇ ਕਿਰਪਾ ਕੀਤੀ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਆਲੇ ਦੁਆਲੇ ਪੱਥਰ ਵੀ ਬਹੁਤ ਜ਼ੋਰ ਨਾਲ ਗਏ ਆ, ਤਾਂ ਜਿਹਦੇ ਕਰਕੇ ਆਲੇ ਦੁਆਲੇ ਘਰ ਜ਼ਿਆਦਾ ਘ- ਘਬਰਾ ਗਏ, ਬੱਚੇ ਨੱਠ ਕੇ ਆਪਣੀਆਂ ਮਾਵਾਂ ਦੇ ਨਾਲ ਚੁੰਬੜ ਗਏ ਕਿ ਇੰਨਾ ਡਰ ਮਹਿਸੂਸ ਹੋਇਆ। ਸੋ ਗੁਰੂ ਮਹਾਰਾਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬੜੀ ਕਿਰਪਾ, ਅਪਾਰ ਕਿਰਪਾ ਹੋਈ ਆ ਕਿ ਨਗਰ ਦੇ ਉੱਤੇ ਕਿ ਹਰ ਤਰ੍ਹਾਂ ਦਾ ਬਚਾਅ ਹੋ ਗਿਆ ਵਾ। ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ, ਇਹੋ ਜਿਹੀਆਂ ਆਫਤਾਂ ਤੋਂ ਬਚਾਅ ਕਰੇ। ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਵਾ ਕਿ ਇਹ ਪਿੰਡ ਜਿਹੜਾ ਵਾ ਅਗਾਂਹ ਵਧੂ ਪਿੰਡ ਵਾ, ਇਨਕਲਾਬੀ ਪਿੰਡ ਵਾ, ਕਿ ਇੱਥੇ ਮੁਲਾਜ਼ਮ ਵੀ ਬਹੁਤ ਕਾਫੀ ਪੜ੍ਹੇ ਲਿਖਿਆ ਦਾ ਪਿੰਡ ਵਾ। ਤਾਂ ਹੋਰ ਤੇ ਨਹੀਂ ਜੀ ਕਿਸੇ ਨੂੰ ਗੱਲਬਾਤ ਕਰਨੀ ਆ? ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।